ਪਿੰਕੀ ਦੀ ਭੂਆ ਉਸ ਕੋਲ ਹੀ ਸੌਂ ਜਾਂਦੀ ਹੈ। ਕਹਿੰਦੀ ਹੈ ਕਿ ਅੱਜ ਤਾਂ ਮੈਂ ਇੱਥੇ ਹੀ ਸੌਂਗੀ, ਤੂੰ ਜਿਵੇਂ ਮਰਜ਼ੀ ਕਰ ਲਾ ਅਤੇ ਜੋ ਤੂੰ ਚਾਹੁੰਦੀ ਹੈ ਉਹ ਮੈਂ ਕਦੇ ਹੋਣ ਨਹੀਂ ਦੇਵਾਂਗੀ। ਕਹਿੰਦੀ ਹੈ ਕਿ ਅੱਜ ਕਮਲ ਮੈਨੂੰ ਜ਼ਿੰਮੇਵਾਰੀ ਦੇ ਕੇ ਗਿਆ ਹੈ ਅਤੇ ਮੈਂ ਸੌਂਗੀ ਤਾਂ ਇੱਥੇ ਹੀ। ਕਹਿੰਦੀ ਹੈ ਕਿ ਚੱਲ ਪੈ, ਤੂੰ ਵੀ ਚੁੱਪ ਕਰਕੇ ਪੈ ਜਾ ਅਤੇ ਰੱਖ ਆਪਦਾ ਫੋਨ ਉੱਧਰ। ਕਹਿੰਦੀ ਹੈ ਕਿ ਹੁਣ ਵੇਖਦੀ ਹਾਂ ਤੈਨੂੰ ਕੌਣ ਫੋਨ ਕਰਦਾ ਹੈ। ਜਦੋਂ ਪਿੰਕੀ ਫੋਨ ਨਹੀਂ ਰੱਖਦੀ ਤਾਂ ਉਹ ਕਹਿੰਦੀ, ਰੱਖਦੀ ਹੈ ਕਿ ਨਹੀਂ ਫੋਨ? ਗੁੱਸੇ ਵਿੱਚ ਬੋਲਦੀ ਹੈ ਅਤੇ ਉਸਨੂੰ ਕਹਿੰਦੀ ਹੈ, ਪੈ ਜਾ ਚੁੱਪ ਕਰਕੇ, ਤੇਰਾ ਇੰਤਜ਼ਾਮ ਤਾਂ ਮੈਂ ਕੱਲ੍ਹ ਕਰਦੀ ਹਾਂ। ਅਤੇ ਇਹ ਜੋ ਨਵੀਂ ਐਂਟਰੀ ਹੋਈ ਸੀ, ਜਿਸ ਦੀ ਵਾਈਫ ਰੀਲ ਬਣਾਉਂਦੀ ਸੀ, ਉਹ ਹੈ ਇਹ ਮਣੀ ਅਤੇ ਇਹ ਉਸ ਦੀ ਵਾਈਫ ਦਾ ਨਾਮ ਹੈ ਗੁਰਮੀਤ ਅਤੇ ਇਹ ਹੈ ਸੋਨੂੰ ਦੇ ਚਾਚੇ ਦਾ ਜਵਾਈ ਅਤੇ ਚਾਚਾ ਜੀ ਦੀ ਬੇਟੀ। ਉਹ ਆਪਣੀ ਵਾਈਫ ਨੂੰ ਕਹਿੰਦਾ ਹੈ ਕਿ ਅੱਜ ਬੱਚੇ ਸਕੂਲ ਗਏ, ਉਸਨੂੰ ਪੁੱਛਦਾ ਹੈ, ਕਹਿੰਦਾ ਹੈ ਕਿ ਮੈਂ ਅੱਜ ਖਾਣਾ ਲੇਟ ਖਾਊਂਗਾ, ਮੈਂ ਜਾਣਾ ਨਹੀਂ ਆਫਿਸ। ਉਹ ਕਹਿੰਦੀ ਠੀਕ ਹੈ। ਉਹ ਜਦੋਂ ਬੈਠਾ ਫੋਨ ਸਕਰੋਲ ਕਰਦਾ ਹੈ ਤਾਂ ਉਹ ਆਪਣੀ ਵਾਈਫ ਦੀ, ਜੋ ਕਿ ਸੋਨੂੰ ਦੇ ਚਾਚਾ ਜੀ ਦੀ ਬੇਟੀ ਹੈ, ਵੀਡੀਓ ਦੇਖ ਲੈਂਦਾ ਹੈ ਜੋ ਰੀਲ ਬਣਾ ਕੇ ਪਾਉਂਦੀ ਹੈ, ਤਾਂ ਉਸਨੂੰ ਬਹੁਤ ਹੀ ਗੁੱਸਾ ਚੜ੍ਹ ਜਾਂਦਾ ਹੈ ਕਿ ਇਹ ਕੀ ਕਰ ਰਹੀ ਹੈ। ਉਹ ਥੱਲੇ ਕਮੈਂਟ ਪੜ੍ਹਦਾ ਹੈ ਤਾਂ ਉਸਨੂੰ ਉਸ ਤੋਂ ਵੀ ਜ਼ਿਆਦਾ ਗੁੱਸਾ ਚੜ੍ਹ ਜਾਂਦਾ ਹੈ। ਉੱਧਰ ਜਦੋਂ ਉਸਦੀ ਵਾਈਫ ਨੂੰ ਇਹ ਸੁਣਦਾ ਹੈ ਕਿ ਉਹ ਮੇਰੀ ਰੀਲ ਦੇਖ ਰਿਹਾ ਹੈ ਤਾਂ ਉਹ ਇੱਕਦਮ ਡਰ ਜਾਂਦੀ ਹੈ ਕਿ ਇਹ ਕੀ ਹੋ ਗਿਆ। ਤਾਂ ਉਹ ਉਸਨੂੰ ਰੀਲ ਵੇਖ ਵੇਖ ਕੇ ਤਾਂ ਗੁੱਸਾ ਚੜ੍ਹਨਾ ਹੀ ਸੀ, ਪਰ ਜੋ ਥੱਲੇ ਉਹ ਕਮੈਂਟ ਪੜ੍ਹਦਾ ਹੈ ਉਹ ਤਾਂ ਉਸਨੂੰ ਹੋਰ ਵੀ ਗੁੱਸਾ ਚੜ੍ਹਾ ਦਿੰਦੇ ਹੈ। ਉਹ ਆ ਕੇ ਕਹਿੰਦੀ ਹੈ ਕਿ ਲਓ ਚਾਹ ਪੀ ਲਓ, ਡਰਦੀ ਡਰਦੀ ਕਹਿੰਦੀ ਹੈ। ਤਾਂ ਉਹ ਚਾਹ ਦਾ ਗਲਾਸ ਚਲਾ ਕੇ ਮਾਰਦਾ ਹੈ ਕਿ ਕਹਿੰਦਾ ਹੈ ਕਿ ਮੈਨੂੰ ਨਹੀਂ ਲੋੜ ਤੇਰੀਆਂ ਚਾਵਾਂ ਦੀ। ਤਾਂ ਉਹ ਕਹਿੰਦੀ ਹੈ ਕਿ ਮਣੀ, ਤੁਸੀਂ ਐਵੇਂ ਗੁੱਸੇ ਕਿਉਂ ਹੁੰਦੇ ਹੁੰਦੇ ਹੋ? ਉਹ ਕਹਿੰਦਾ, ਮੈਂ ਐਵੇਂ ਗੁੱਸੇ ਹੁੰਦਾ ਹਾਂ? ਆਹ ਆਪਣੀਆਂ ਕਰਤੂਤਾਂ ਵੇਖ ਲੈ, ਜਿਹੜੀ ਕੰਮ ਤੋਂ ਮੈਂ ਤੈਨੂੰ ਰੋਕਿਆ ਸੀ ਤੂੰ ਹਟਦੀ ਨਹੀਂ, ਕਿਵੇਂ ਗਾਣੇ ਗਾ ਗਾ ਕੇ ਰੀਲਾਂ ਬਣਾਉਣੀ ਹੈ। ਤਾਂ ਉਸ ਨੂੰ ਅੱਗੋਂ ਐਕਸਕਿਊਜ਼ ਕਰਨ ਲੱਗ ਜਾਂਦੀ ਹੈ, ਕਹਿੰਦੀ ਹੈ ਕਿ ਸਾਰਾ ਦਿਨ ਤੁਹਾਡੇ ਘਰ ਦੇ ਕੰਮ ਵੀ ਤਾਂ ਕਰਦੀ, ਤੁਹਾਡੇ ਬੱਚੇ ਸੰਭਾਲਦੀ ਹਾਂ, ਜੇ ਮੈਂ 2 ਮਿੰਟ ਆਪਣੇ ਐਂਟਰਟੇਨਮੈਂਟ ਦਾ ਕੰਮ ਕਰ ਲਿਆ ਤਾਂ ਫਿਰ ਕਿੱਡੀ ਕੁ ਗੱਲ ਹੈ। ਤਾਂ ਉਹ ਕਹਿੰਦਾ ਹੈ ਕਿ ਤੂੰ ਬਣਾ ਰੀਲ, ਪਰ ਤੂੰ ਕਿਸੇ ਪਰਪਸ 'ਤੇ ਬਣਾ। ਕਹਿੰਦਾ ਹੈ ਕਿ ਮੈਂ ਲੋਕਾਂ ਨੂੰ ਸਿੱਖਿਆ ਦਿੰਦਾ ਫਿਰਦਾ ਹਾਂ, ਪਰ ਤੇ ਮੇਰੇ ਤਾਂ ਘਰੇ ਹੀ ਆਪਦਾ ਉਹ ਕੁਛ ਹੋ ਰਿਹਾ ਹੈ। ਕਹਿੰਦਾ ਹੈ ਤੂੰ ਕੋਈ ਖਾਣੇ ਦੀ ਰੀਲ ਬਣਾ, ਤੂੰ ਕੋਈ ਨੌਲੇਜ ਵਾਲੀ ਬਣਾ, ਆਹ ਕੀ ਹੋਇਆ ਤੂੰ ਨੱਚ ਨੱਚ ਕੇ ਲੋਕਾਂ ਨੂੰ ਵਿਖਾਉਂਦੀ ਫਿਰਦੀ ਹੈ। ਕਹਿੰਦਾ ਹੈ ਆਪਣੇ ਵੀ ਬੱਚੇ ਵੱਡੇ ਹੋ ਗਏ, ਕੱਲ੍ਹ ਨੂੰ ਮੈਂ ਆਪਣੀ ਧੀ ਨੂੰ ਕੀ ਸਮਝਾਊਂਗਾ। ਪਰ ਉਸਨੂੰ ਆਪਣੀ ਗੱਲ ਗਲਤ ਨਹੀਂ ਲੱਗਦੀ ਅਤੇ ਉਹ ਕਹਿੰਦੀ ਹੈ ਕਿ ਤੁਸੀਂ ਤਾਂ ਐਵੇਂ ਹੀ ਕਰਦੇ ਰਹਿੰਦੇ ਹੋ। ਕਹਿੰਦੀ ਹੈ ਕਿ ਮੇਰਾ ਇੱਕ ਹੀ ਸ਼ੌਂਕ ਹੈ ਅਤੇ ਤੁਸੀਂ ਤਾਂ ਉਸ ਪਿੱਛੇ ਹੀ ਮੈਨੂੰ ਮਾਰਨ ਤੱਕ ਜਾਂਦੇ ਹੋ। ਕਹਿੰਦੀ ਹੁਣ ਇੱਕ ਰੀਲ ਪਿੱਛੇ ਤੁਸੀਂ ਮੈਨੂੰ ਮਾਰ ਮੁਕਾਉਂਗੇ? ਤਾਂ ਉਹ ਕਹਿੰਦਾ ਹੈ ਕਿ ਜੇ ਮੇਰਾ ਵੱਸ ਚੱਲਿਆ ਤਾਂ ਮੈਂ ਇਹ ਵੀ ਕੰਮ ਕਰ ਦਊਂ, ਕਿਉਂਕਿ ਮੈਨੂੰ ਇਹ ਕੰਮ ਚੰਗਾ ਨਹੀਂ ਲੱਗਦਾ।
ਤਾਂ ਉਹਨਾਂ ਦੀ ਇਸ ਗੱਲ ਉੱਤੇ ਬਹੁਤ ਹੀ ਜ਼ਿਆਦਾ ਬਹਿਸ ਹੋ ਜਾਂਦੀ ਹੈ। ਉਹ ਕਹਿੰਦੀ ਹੈ ਕਿ ਮੈਂ ਅੱਜ ਤੋਂ ਬਾਅਦ ਚੱਲ ਮੈਂ ਨਹੀਂ ਬਣਾਉਂਦੀ। ਉਹ ਕਹਿੰਦਾ ਹੈ ਕਿ ਨਹੀਂ, ਤੂੰ ਐਵੇਂ ਨਹੀਂ ਸੁਧਰਨਾ, ਚੱਲ ਮੈਂ ਤੇਰਾ ਇੰਤਜ਼ਾਮ ਕਰ ਹੀ ਦਿੰਦਾ ਹਾਂ। ਅਤੇ ਉਹ ਕਹਿੰਦਾ ਹੈ, ਚੱਲ ਆਪਣਾ ਸਮਾਨ ਪੈਕ ਕਰ ਅਤੇ ਮੈਂ ਤੈਨੂੰ ਪੇਕੇ ਛੱਡ ਕੇ ਆਵਾਂ। ਉਹ ਕਹਿੰਦੀ ਹੈ, ਮੈਂ ਕਿਤੇ ਨਹੀਂ ਜਾਣਾ, ਮੈਂ ਤਾਂ ਇੱਥੇ ਹੀ ਰਹੂੰਗੀ। ਉਹ ਕਹਿੰਦਾ ਹੈ ਕਿ ਤੂੰ ਮਗਰਮੱਛ ਦੇ ਆਂਸੂ ਨਾ ਵਹਾ, ਜੇ ਤੈਨੂੰ ਇੰਨਾ ਮੇਰਾ ਡਰ ਹੁੰਦਾ ਤਾਂ ਤੂੰ ਦੁਬਾਰਾ ਇਹ ਕੁਛ ਨਾ ਕਰਦੀ, ਐਵੇਂ ਦੀਆਂ ਰੀਲਾਂ ਨਾ ਬਣਾਉਂਦੀ। ਤਾਂ ਉਸ ਨੂੰ ਧੱਕੇ ਨਾਲ ਫੜ ਕੇ ਘਰੋਂ ਬਾਹਰ ਲੈ ਜਾਂਦਾ ਹੈ, ਕਹਿੰਦਾ ਹੈ ਕਿ ਚੱਲ ਘਰੋਂ, ਮੈਂ ਹੁਣ ਤੈਨੂੰ ਨਹੀਂ ਰੱਖਣਾ, ਚੱਲ ਆਪਣੇ ਪੇਕਿਆਂ ਦੇ ਘਰੇ ਜਾ ਕੇ ਤੂੰ ਜਿੰਨੀਆਂ ਮਰਜ਼ੀ ਰੀਲਾਂ ਬਣਾਈ ਜਾਈਂ ਅਤੇ ਉੱਥੇ ਤੈਨੂੰ ਕੋਈ ਨਹੀਂ ਰੋਕੂਗਾ। ਉੱਧਰ ਪਿੰਕੀ ਦੀ ਭੂਆ ਉਸਦੀ ਮੰਮੀ ਨੂੰ ਫੋਨ ਕਰ ਦਿੰਦੀ ਹੈ ਅਤੇ ਕਹਿੰਦੀ ਹੈ ਕਿ ਭਾਬੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਨਾ ਵੀ ਤੁਹਾਡੀ ਕੁੜੀ ਸੁਧਰ ਨਹੀਂ ਰਹੀ, ਅਤੇ ਕਹਿੰਦੀ ਹੈ ਕਿ ਹੁਣ ਤਾਂ ਮੈਂ ਆਪਣੇ ਅੱਖੀਂ ਵੇਖ ਲਿਆ ਅਤੇ ਮੇਰੇ ਕੋਲ ਸਬੂਤ ਵੀ ਹੈ, ਤੁਸੀਂ ਆਓ। ਕਹਿੰਦੀ ਹੈ ਕਿ ਮਾਂ ਪਿਓ ਨੂੰ ਆਪਣੇ ਬੱਚਿਆਂ ਨੂੰ ਸਮਝਾਉਣਾ ਹੀ ਪੈਂਦਾ ਹੈ ਅਤੇ ਕਹਿੰਦੀ ਹੈ ਕਿ ਅੱਜ ਕੋਈ ਘਰ ਵੀ ਨਹੀਂ ਹੈ ਅਤੇ ਆਪਾਂ ਖੁੱਲ੍ਹ ਕੇ ਪਿੰਕੀ ਨਾਲ ਗੱਲ ਵੀ ਕਰ ਲਵਾਂਗੇ। ਕਹਿੰਦੀ ਹੈ ਕਿ ਉਹ ਮੇਰੇ ਸਮਝਾਏ ਤਾਂ ਸਮਝਦੀ ਨਹੀਂ। ਉੱਧਰ ਇਹ ਇੱਕ ਨਵੀਂ ਐਂਟਰੀ ਹੈ, ਇਹ ਹੈ ਸੋਨੂੰ ਦੀ ਮਾਮੀ ਦੀਆਂ ਭਤੀਜ ਨੂੰਹਾਂ, ਜੋ ਕਿ ਕੜਾਹੀ ਗੁਰਦੁਆਰਾ ਸਾਹਿਬ ਦੀ ਹੁੰਦੀ ਹੈ ਅਤੇ ਉਹਦੇ ਪਿੱਛੇ ਹੀ ਲੜੀ ਜਾਂਦੀਆਂ ਹਨ। ਉਹ ਦੂਜੀ ਆ ਕੇ ਆਹ ਦਵਿੰਦਰ ਹੈ, ਇਸ ਨੂੰ ਕਹਿੰਦੀ ਹੈ ਕਿ ਤੂੰ ਕੜਾਹੀ ਹੀ ਵਾਪਸ ਨਹੀਂ ਕੀਤੀ। ਤਾਂ ਦਵਿੰਦਰ ਕਹਿੰਦੀ ਹੈ ਕਿ ਤੇਰੀ ਕਿਹੜਾ ਆਪਣੀ ਕੜਾਹੀ ਹੈ, ਇਹ ਗੁਰਦੁਆਰਾ ਸਾਹਿਬ ਦੀ ਹੈ। ਇਸ ਗੱਲ ਤੋਂ ਦੋਨੋਂ ਬਹਿਸ ਕਰਨ ਲੱਗ ਜਾਂਦੀਆਂ ਹਨ। ਤਾਂ ਉਹ ਦੂਸਰੀ ਦਵਿੰਦਰ ਨੂੰ ਕਹਿੰਦੀ ਹੈ ਕਿ ਤੇਰੇ ਘਰੇ ਦੁੱਧ ਤਾਂ ਹੈ ਨਹੀਂ, ਅਤੇ ਕਹਿੰਦੀ ਹੈ ਕਿ ਤੂੰ ਖੋਏ ਕੱਢਣ ਨੂੰ ਫਿਰਦੀ ਹੈ। ਇਸ ਗੱਲ ਤੋਂ ਦੋਨੇ ਜਾਣੀਆਂ ਇੱਕ ਦੂਜੇ ਨਾਲ ਬਹਿਸ ਕਰਨ ਲੱਗ ਜਾਂਦੀਆਂ ਹਨ ਅਤੇ ਉਹ ਕਹਿੰਦੀ ਹੈ ਕਿ ਚੱਲ ਮੇਰੇ ਘਰੇ ਤਾਂ ਦੁੱਧ ਹੈ ਨਹੀਂ ਅਤੇ ਤੂੰ ਲੈ ਜਾ ਕੜਾਹੀ ਅਤੇ ਤੂੰ ਆਪਣੇ ਘਰੇ ਜਾ ਕੇ ਬਣਾ ਲਾ। ਤਾਂ ਉਹ ਆਪਣੇ ਘਰੇ ਵਾਪਸ ਚਲੀ ਜਾਂਦੀ ਹੈ ਅਤੇ ਦਵਿੰਦਰ ਕਹਿੰਦੀ ਹੈ ਕਿ ਮੈਂ ਹੁਣ ਇਸ ਦੇ ਮੱਥੇ ਮਾਰ ਕੇ ਆਉਣੀ ਹਾਂ, ਕਹਿੰਦੀ ਇਹ ਸਾਰਾ ਕੁਛ, ਨਹੀਂ ਤਾਂ ਇਹ ਮੈਨੂੰ ਸਾਰੇ ਪਿੰਡ ਵਿੱਚ ਭੰਡ ਦੇਊ ਕਿ ਇਹਦੇ ਘਰੇ ਦੁੱਧ ਹੈ ਨਹੀਂ ਅਤੇ ਇਸ ਤੋਂ ਖੋਆ ਨਹੀਂ ਬਣਿਆ। ਤਾਂ ਉਹ ਕੀ ਕਰਦੀ ਹੈ, ਗੁੱਸੇ ਵਿੱਚ ਉਸਨੂੰ ਦੋਨੇ ਚੀਜ਼ਾਂ, ਪਹਿਲਾਂ ਤਾਂ ਕੜਛਾ ਫੜਾ ਆਉਂਦੀ ਹੈ ਅਤੇ ਫਿਰ ਕੜਾਹੀ ਵੀ ਖਿੱਚ ਕੇ ਲੈ ਜਾਂਦੀ ਹੈ, ਕਹਿੰਦੀ ਹੈ ਫੜ। ਅਤੇ ਉਹ ਕਹਿੰਦੀ ਹੈ ਕਿ ਇਹ ਤੇਰਾ ਕੀ ਤਮੀਜ਼ ਹੈ ਫੜਾਉਣ ਦੀ? ਤਾਂ ਉਹ ਕਹਿੰਦੀ ਤੂੰ ਮੈਨੂੰ ਬਹੁਤੀਆਂ ਗੱਲਾਂ ਨਾ ਕਰ, ਕੋਈ ਗੱਲ ਨਹੀਂ, ਹੁਣ ਮੈਂ ਤੈਨੂੰ ਖੋਆ ਹੀ ਖਾ ਕੇ ਦਿਖਾਊਂਗੀ। ਤਾਂ ਉਹ ਇਸ ਗੱਲ ਆ ਕੇ ਆਪਣੇ ਬੇਟੇ ਤੋਂ ਫੋਨ ਖੋਹ ਲੈਂਦੀ ਹੈ, ਕਹਿੰਦੀ ਹੈ ਫੜਾ ਵੇ ਮੈਨੂੰ ਫੋਨ। ਉਹ ਕਹਿੰਦਾ ਕੀ ਕਰਨਾ? ਕਹਿੰਦੀ ਕੁਛ ਤਾਂ ਕਰਨਾ। ਉਹ ਤਾਂ ਦਵਿੰਦਰ ਆਪਣੀ ਭੈਣ ਨੂੰ ਫੋਨ ਕਰਦੀ ਹੈ। ਉਸਦੀ ਭੈਣ ਹੈ ਜਿੱਥੇ ਸੰਦੀਪ ਦਾ ਰਿਸ਼ਤਾ ਹੋਣਾ ਹੈ ਉਸ ਮੁੰਡੇ ਦੀ ਭਾਬੀ। ਉਸਨੂੰ ਕਹਿੰਦੀ ਹੈ ਕਿ ਭੈਣੇ, ਮੈਂ ਖੋਆ ਬਣਾਉਣਾ ਸੀ ਅਤੇ ਜਾਂ ਤਾਂ ਤੂੰ ਮੈਨੂੰ ਬਣਾ ਕੇ ਦੇ ਜਾ ਅਤੇ ਜਾਂ ਤੂੰ ਮੈਨੂੰ ਦੁੱਧ ਦਾ ਇੰਤਜ਼ਾਮ ਕਰ ਦੇ। ਤਾਂ ਉਸਦੀ ਭੈਣ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਜਿਵੇਂ ਤੂੰ ਕਹੇਂਗੀ ਮੈਂ ਉਵੇਂ ਹੀ ਕਰ ਦੂੰ। ਤਾਂ ਉਹ ਕਹਿੰਦੀ ਹੈ ਚੱਲ ਤੂੰ ਇੱਥੇ ਆ ਜਾ, ਕਹਿੰਦੀ ਹੈ ਕਿ ਦੋਨੇ ਭੈਣਾਂ ਰਲ ਕੇ ਬਣਾ ਲਵਾਂਗੇ, ਮੇਰੇ ਘਰੇ ਤਾਂ ਬਹੁਤ ਦੁੱਧ ਹੈ। ਤਾਂ ਉਹ ਕਹਿੰਦੀ ਹੈ ਚੱਲ ਮੈਂ ਆਉਣੀ ਹਾਂ ਭੈਣ, ਤੂੰ ਇੰਤਜ਼ਾਮ ਕਰਕੇ ਰੱਖ।
ਉੱਧਰ ਇਹ ਸੋਨੂੰ ਦੇ ਚਾਚੇ ਦਾ ਜਵਾਈ, ਜਿਨ੍ਹਾਂ ਦੀ ਰੀਲ ਪਿੱਛੇ ਲੜਾਈ ਹੋਈ ਸੀ, ਉਹ ਆਪਣੀ ਘਰਵਾਲੀ ਨੂੰ, ਸੋਨੂੰ ਦੀ ਚਾਚੇ ਦੀ ਕੁੜੀ ਨੂੰ ਲੈ ਕੇ ਤੁਰ ਪੈਂਦਾ ਹੈ ਪੇਕੇ ਛੱਡਣ ਵਾਸਤੇ। ਤਾਂ ਉਹ ਰਸਤੇ ਵਿੱਚ ਬਹੁਤ ਮਿੰਨਤਾਂ ਕਰਦੀ ਹੈ, ਕਹਿੰਦੀ ਹੈ, ਮਣੀ ਪਲੀਜ਼ ਤੁਸੀਂ ਮੈਨੂੰ ਐਂ ਨਾ ਕਰੋ, ਆਪਣਾ ਘਰ ਖਰਾਬ ਹੋ ਜਾਊ, ਬੱਚੇ ਆਉਣਗੇ ਤਾਂ ਵੇਖਣਗੇ ਕਿ ਸਾਡੀ ਮੰਮਾ ਹੈ ਨਹੀਂ। ਤਾਂ ਉਹ ਕਹਿੰਦਾ ਹੈ ਕਿ ਕੋਈ ਚੱਕਰ ਨਹੀਂ, ਕਹਿੰਦਾ ਹੈ ਬੱਚਿਆਂ ਨੂੰ ਮੈਂ ਆਪੇ ਸੰਭਾਲ ਲਊਂ, ਮੈਂ ਰੋਟੀ ਟੁੱਕ ਆਪੇ ਕਰ ਲਊਂ ਸਭ ਕੁਛ। ਅਤੇ ਕਹਿੰਦਾ ਹੈ ਮੈਨੂੰ ਰੋਟੀ ਬਣਾਉਣੀ ਸਹੀ ਹੈ, ਪਰ ਮੈਨੂੰ ਤੇਰੀਆਂ ਕਰਤੂਤਾਂ ਸਹੀ ਨਹੀਂ ਲੱਗਦੀਆਂ। ਤਾਂ ਉਹ ਕਹਿੰਦੀ ਹੈ ਕਿ ਮੇਰੀ ਮਾਂ ਦੀ ਕੀ ਇੱਜ਼ਤ ਰਹਿ ਜਾਊ ਸ਼ਰੀਕੇ ਕਬੀਲੇ 'ਚ। ਉਹ ਕਹਿੰਦਾ ਫਿਰ ਹੀ ਤੈਨੂੰ ਪਤਾ ਲੱਗੂ, ਇੱਥੇ ਤੂੰ ਮੇਰੀ ਇੱਜ਼ਤ ਨੂੰ ਕੁਛ ਸਮਝਦੀ ਨਹੀਂ। ਉੱਧਰ ਪਿੰਕੀ ਬੈਠੀ ਸੋਚਦੀ ਹੈ ਕਿ ਭੂਆ ਮੇਰਾ ਫੋਨ ਵੀ ਲੈ ਗਈ, ਮੇਰੇ ਤਾਂ ਸਾਰੇ ਪਰਦੇ ਹੀ ਫਾਸ਼ ਹੋ ਗਏ। ਕਹਿੰਦੀ ਹੈ ਕਿ ਕਿਤੇ ਉਹ ਫੋਨ ਨਾ ਕਰ ਲਵੇ ਮੇਰੇ ਫੋਨ 'ਤੇ, ਤਾਂ ਭੂਆ ਨੇ ਜੇ ਚੱਕ ਲਿਆ ਤਾਂ ਕਹਿੰਦੀ ਹੈ ਕਿ ਫਿਰ ਤਾਂ ਮੈਂ ਜਮਾਂ ਹੀ ਫਸ ਜਾਊਂ। ਸੋਚਦੀ ਹੈ ਵੈਸੇ ਤਾਂ ਮੈਂ ਉਸਨੂੰ ਵੋਇਸ ਮੈਸੇਜ ਕੀਤਾ ਹੀ ਹੈ। ਉਹ ਡਰੀ ਹੋਈ ਬੈਠੀ ਹੁੰਦੀ ਹੈ। ਉੱਧਰ ਇਹ ਹੈ ਸੋਨੂੰ ਦੇ ਮਾਮੇ ਦੀ ਨੂੰਹ ਦੀ ਭਰਜਾਈ, ਉਸਦੀ ਭੈਣ ਨੇ ਆਉਣਾ ਹੁੰਦਾ ਹੈ, ਜੋ ਕਿ ਸੋਨੂੰ ਦੇ ਮਾਮੇ ਦੀ ਭਤੀਜ ਨੂੰਹ ਹੈ। ਅਤੇ ਇਹ ਹੈ ਜਿੱਥੇ ਸੰਦੀਪ ਦਾ ਰਿਸ਼ਤਾ ਹੋਣਾ ਹੈ। ਉਹ ਉਸ ਨੂੰ ਰੋਕ ਲੈਂਦਾ ਹੈ, ਕਹਿੰਦਾ ਹੈ ਭੈਣੇ ਤੁਸੀਂ ਕਿੱਧਰ ਆਏ ਹੋ? ਤਾਂ ਉਹ ਕਹਿੰਦੀ ਹੈ ਕਿ ਬਸ ਮੈਂ ਤੇਰੀ ਭਰਜਾਈ ਆਪਦੀ ਭੈਣ ਵੱਲ ਹੀ ਆਈ ਸੀ। ਤਾਂ ਕਹਿੰਦਾ ਭੈਣੇ ਤੁਸੀਂ ਦੱਸ ਦੇਣਾ ਸੀ, ਮੈਂ ਤੁਹਾਨੂੰ ਲੈ ਆਉਂਦਾ। ਉਹ ਕਹਿੰਦੀ ਨਹੀਂ ਨਹੀਂ ਕੋਈ ਗੱਲ ਨਹੀਂ। ਤਾਂ ਉਹ ਆਪਣੀ ਭੈਣ ਦੇ ਘਰੇ ਐਂਟਰ ਕਰ ਜਾਂਦੀ ਹੈ। ਤਾਂ ਉਸ ਨੂੰ ਕਹਿੰਦੀ ਹੈ ਕਿ ਲੈ ਬੈਠ ਭੈਣੇ, ਮੈਂ ਤਾਂ ਸਾਰਾ ਇੰਤਜ਼ਾਮ ਕਰੀ ਬੈਠੀ ਹਾਂ, ਬਸ ਆਪਾਂ ਖੋਆ ਬਣਾ ਹੀ ਲੈਂਦੀ ਹਾਂ। ਅਤੇ ਉਸ ਨੂੰ ਕਹਿੰਦੀ ਹੈ ਕਿ ਚਾਹ ਪੀਵੇਂਗੀ ਜਾਂ ਫੁਲਕਾ? ਉਹ ਕਹਿੰਦੀ ਕੋਈ ਨਾ, ਚਾਹ ਪਾਣੀ ਤਾਂ ਪੀ ਲਵਾਂਗੇ ਆਪਾਂ, ਪਹਿਲਾਂ ਜਿਹੜਾ ਕੰਮ ਕਰਨਾ ਹੈ ਉਹ ਕਰੀਏ। ਉਹ ਕਹਿੰਦੀ ਚੱਲ ਠੀਕ ਹੈ, ਤੂੰ ਤਿਆਰੀ ਕਰ ਅਤੇ ਮੈਂ ਆਉਣੀ ਹਾਂ। ਅਤੇ ਉਹ ਦੋਨੇ ਭੈਣਾਂ ਕੰਮ ਸ਼ੁਰੂ ਕਰਨ ਲੱਗਦੀਆਂ ਹਨ ਅਤੇ ਬੈਠੀਆਂ ਬੈਠੀਆਂ ਗੱਲਾਂ ਕਰਨ ਲੱਗ ਜਾਂਦੀਆਂ ਹਨ। ਉੱਧਰ ਮਨੀ ਅਤੇ ਗੁਰਮੀਤ, ਮਨੀ ਆਪਣੇ ਸਹੁਰੇ ਪਹੁੰਚ ਜਾਂਦਾ ਹੈ ਸੋਨੂੰ ਦੇ ਚਾਚੇ ਦੇ ਘਰ ਉਸਦੀ ਵਾਈਫ ਨੂੰ, ਆਪਣੀ ਵਾਈਫ ਨੂੰ ਲੈ ਕੇ। ਜਦੋਂ ਉਹ ਘਰ ਐਂਟਰ ਕਰਦਾ ਹੈ ਤਾਂ ਸੋਨੂੰ ਦੀ ਚਾਚੀ ਵੇਖ ਕੇ ਹੈਰਾਨ ਹੋ ਜਾਂਦੀ ਹੈ ਕਿ ਇਹ ਕੀ ਹੋਇਆ। ਤਾਂ ਉਹ ਰੌਲਾ ਪਾਉਂਦਾ ਪਾਉਂਦਾ ਅੰਦਰ ਵੜ ਜਾਂਦਾ ਹੈ। ਤਾਂ ਉਹ ਰੋਂਦੀ ਰੋਂਦੀ ਅੰਦਰ ਵੜਦੀ ਹੈ, ਕਹਿੰਦੀ ਹੈ ਕਿ ਮੰਮੀ ਵੇਖ ਲਓ ਮੇਰੇ ਨਾਲ ਐਂ ਕਰਦਾ। ਤਾਂ ਉਹ ਕਹਿੰਦੀ ਹੈ ਕਿ ਪੁੱਤ ਮੈਨੂੰ ਗੱਲ ਤਾਂ ਦੱਸ ਕੀ ਹੋਈ। ਉਹ ਕਹਿੰਦਾ ਗੱਲ ਤਾਂ ਮਾਤਾ ਤੈਨੂੰ ਇਸ ਨੇ ਆਪ ਹੀ ਦੱਸ ਦੇਣੀ ਹੈ ਕੀ ਹੋਈ ਹੈ। ਉਹ ਕਹਿੰਦੀ ਐਵੇਂ ਛੋਟੀਆਂ ਮੋਟੀਆਂ ਗੱਲਾਂ 'ਤੇ ਗੱਲ ਨਹੀਂ ਵਧਾਈ। ਉਹ ਕਹਿੰਦਾ ਮੈਂ ਇਸ ਨੂੰ ਬਹੁਤ ਟਾਈਮ ਦਾ ਸਮਝਾਈ ਜਾਂਦਾ ਹਾਂ, ਪਰ ਇਸ ਦੇ ਪੱਲੇ ਨਹੀਂ ਪਈ। ਉੱਧਰ ਜੀਤਾ ਰੌਲਾ ਸੁਣ ਕੇ ਸੋਚਦੀ ਇਹਨਾਂ ਦੇ ਘਰੇ ਕੀ ਹੋ ਗਿਆ। ਤਾਂ ਉਹ ਕਹਿੰਦਾ ਹੈ, ਉੱਧਰ ਉਹਨਾਂ ਦਾ ਜਵਾਈ ਕਹਿੰਦਾ ਹੈ ਕਿ ਮੰਮੀ ਹੁਣ ਤੂੰ ਇਹਨੂੰ ਇੱਥੇ ਰੱਖ, ਨਾਲ ਤੂੰ ਵੀ ਲੱਗ ਜਾਈਂ ਅਤੇ ਦੋਨੋਂ ਮਾਵਾਂ ਧੀਆਂ ਜਿੰਨੀਆਂ ਮਰਜ਼ੀ ਰੀਲਾਂ ਬਣਾਈ ਜਾਇਓ। ਉਹ ਕਹਿੰਦੀ ਪੁੱਤ ਐਡੇ ਐਡੇ ਫੈਸਲੇ ਐਵੇਂ ਨਹੀਂ ਲਈਦੇ। ਉਹ ਕਹਿੰਦਾ ਹੈ ਕਿ ਬਸ ਮੈਂ ਲੈ ਲਿਆ ਜਿਹੜਾ ਫੈਸਲਾ ਲੈਣਾ ਸੀ, ਕਹਿੰਦਾ ਮੈਂ ਇਹਨੂੰ ਨਹੀਂ ਰੱਖਣਾ, ਇਹਨੂੰ ਰੱਖੋ ਆਪਦੇ ਕੋਲ। ਤਾਂ ਉਹ ਕਹਿੰਦੀ ਐਡੇ ਐਡੇ ਤੁਹਾਡੇ ਬੱਚੇ, ਤੁਸੀਂ ਐਂ ਕਰਦੇ ਸੋਹਣੇ ਲੱਗਦੇ ਹੋ। ਤਾਂ ਉਹ ਉਸਦੀ ਬੇਟੀ ਕਹਿੰਦੀ ਹੈ ਕਿ ਹਾਂ ਮੰਮੀ, ਮੈਂ ਵੀ ਇਸ ਨੂੰ ਇਹੀ ਸਮਝਾਇਆ ਸੀ। ਉਹ ਕਹਿੰਦਾ ਮੈਨੂੰ ਲੋੜ ਨਹੀਂ, ਕਹਿੰਦਾ ਹੈ ਮੈਂ ਆਪਣੇ ਆਪਣੇ ਬੱਚੇ ਆਪੇ ਪਾਲ ਲਊਂਗਾ, ਜਦੋਂ ਇਸ ਨੇ ਮੇਰੀ ਮੰਨਣੀ ਹੀ ਨਹੀਂ, ਜੋ ਮਨ ਮਰਜ਼ੀਆਂ ਕਰਨੀਆਂ ਹੈ, ਕਹਿੰਦਾ ਹੈ ਕਿ ਤੂੰ ਆਪਣੇ ਇੱਥੇ ਬੈਠ ਕੇ ਕਰ। ਤਾਂ ਸੋਨੂੰ ਦੀ ਚਾਚੀ ਹੈਰਾਨ ਹੋ ਜਾਂਦੀ ਹੈ, ਕਹਿੰਦੀ ਹੈ ਕਿ ਲੈ, ਇਹ ਤਾਂ ਮੇਰੀ ਇੱਕ ਗੱਲ ਵੀ ਨਹੀਂ ਸੁਣ ਰਿਹਾ। ਉਹ ਉਸ ਦੀਆਂ ਬਹੁਤ ਮਿੰਨਤਾਂ ਕਰਦੀ ਹੈ ਕਿ ਪੁੱਤ, ਤੂੰ ਐਵੇਂ ਗਰਮ ਨਾ ਹੋ, ਕੋਈ ਗੱਲ ਨਹੀਂ, ਐਵੇਂ ਦੇ ਫੈਸਲੇ ਤੱਤੇ ਘਾਹ ਨਹੀਂ ਲਏ ਜਾਂਦੇ, ਤੂੰ ਆਰਾਮ ਨਾਲ ਬੈਠ। ਤਾਂ ਉਹ ਕਹਿੰਦਾ ਹੈ, ਮੈਨੂੰ ਨਹੀਂ ਲੋੜ ਇੱਥੇ ਬੈਠਣ ਦੀ, ਤੁਸੀਂ ਰੱਖੋ ਆਪਣੀ ਧੀ ਨੂੰ। ਉਹ ਕਹਿੰਦੀ, ਨਾਲ ਲੈ ਕੇ ਜਾ। ਕਹਿੰਦਾ, ਮੈਂ ਨਹੀਂ ਲੈ ਕੇ ਜਾਣੀ, ਮੈਂ ਨਾਲ ਲਿਜਾਣ ਵਾਸਤੇ ਨਹੀਂ ਸੀ ਲੈ ਕੇ ਆਇਆ। ਤਾਂ ਉਹ ਉੱਠ ਕੇ ਤੁਰ ਪੈਂਦਾ ਹੈ ਤੇ ਉਹ ਮਗਰ ਮਗਰ ਭੱਜਦੀਆਂ ਮਿੰਨਤਾਂ ਕਰਦੀਆਂ ਹਨ, ਪਰ ਉਹ ਰੁਕਦਾ ਨਹੀਂ। ਤੇ ਉਹ ਉੱਧਰੋਂ ਸੋਨੂੰ ਆ ਰਿਹਾ ਹੁੰਦਾ ਹੈ ਤਾਂ ਸੋਨੂੰ ਵੇਖਦਾ ਹੈ ਕਿ ਇਹ ਤਾਂ ਮਣੀ ਭਾਜੀ ਹੈ ਤੇ ਇਹ ਕਿਉਂ ਇੰਨਾ ਰੌਲਾ ਪਾ ਰਹੇ ਹੈ। ਤੇ ਉਹ ਕਹਿੰਦਾ ਹੈ ਕਿ ਚੱਲ ਮੈਂ ਵੇਖਦਾ ਹਾਂ ਜਾ ਕੇ, ਤੇ ਉਦੋਂ ਨੂੰ ਉਹ ਮੋਟਰਸਾਈਕਲ 'ਤੇ ਬੈਠ ਜਾਂਦਾ ਹੈ। ਅੱਗੋਂ ਸੋਨੂੰ ਆ ਕੇ ਉਸਨੂੰ ਪੁੱਛਦਾ ਹੈ ਕਿ ਭਾਜੀ, ਹੋਰ ਸੁਣਾਓ, ਸਾਰਾ ਹਾਲ ਚਾਲ ਪੁੱਛ ਕੇ ਕਹਿੰਦਾ ਹੈ, ਆਓ ਚਾਹ ਪੀਣੀ ਪੀਏ। ਕਹਿੰਦਾ, ਫੇਰ ਕਦੇ ਬੈਠਾਂਗੇ ਵੀਰ। ਤਾਂ ਉਹ ਕਹਿੰਦਾ, ਕੀ ਗੱਲ ਹੋ ਗਈ, ਇੰਨੇ ਗੁੱਸੇ ਵਿੱਚ ਕਿਉਂ? ਉਹ ਕਹਿੰਦਾ ਹੈ ਕਿ ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ, ਮੈਂ ਫੇਰ ਕਦੇ ਚੱਕਰ ਲਗਾਉਣਾ। ਜਦੋਂ ਉਹ ਚਲਿਆ ਜਾਂਦਾ ਹੈ ਤਾਂ ਸੋਨੂੰ ਚਾਚੀ ਨੂੰ ਪੁੱਛਦਾ ਹੈ ਤਾਂ ਉਹ ਕਹਿੰਦੀ ਹੈ ਕਿ ਇਹਦਾ ਤਾਂ ਸੁਭਾਅ ਹੀ ਐਵੇਂ ਦਾ ਹੈ, ਇਹ ਤਾਂ ਮਾੜੀ ਮਾੜੀ ਗੱਲ ਤੋਂ ਐਵੇਂ ਹੀ ਗੱਲ ਚੱਕ ਦਿੰਦਾ ਹੈ। ਸੋਨੂੰ ਦੀ ਚਾਚੀ ਉਸਨੂੰ ਸਹੀ ਗੱਲ ਨਹੀਂ ਦੱਸਦੀ ਤੇ ਕਹਿੰਦੀ ਹੈ ਕਿ ਇਹ ਤਾਂ ਮੇਰੀ ਕੁੜੀ ਨਾਲ ਐਵੇਂ ਹੀ ਕਰਦਾ ਹੈ, ਮੈਂ ਹੀ ਬਸ ਪਰਦੇ ਪਾਈ ਜਾਂਦੀ ਹਾਂ। ਉਹ ਕਹਿੰਦਾ ਹੈ, ਭੈਣ ਚੱਲ ਤੂੰ ਹੀ ਦੱਸ ਕੀ ਗੱਲ ਹੈ। ਤਾਂ ਕਹਿੰਦੀ ਹੈ ਕਿ ਵੀਰ, ਕੋਈ ਗੱਲ ਤਾਂ ਹੋਈ ਹੀ ਨਹੀਂ, ਬਸ ਇਹ ਐਵੇਂ ਹੀ ਕਰਦਾ ਰਹਿੰਦਾ ਹੈ। ਤਾਂ ਉਹ ਕਹਿੰਦਾ ਹੈ, ਚੱਲ ਕੋਈ ਗੱਲ ਨਹੀਂ, ਮੈਂ ਤੁਹਾਡੇ ਘਰੇ ਆਉਣਾ ਹਾਂ ਤੇ ਫਿਰ ਮੈਂ ਤੁਹਾਡੇ ਨਾਲ ਗੱਲ ਕਰਦਾ ਹਾਂ। ਤੇ ਉਹ ਇਹ ਕਹਿ ਕੇ ਆਪਣੇ ਘਰ ਵੱਲ ਨੂੰ ਤੁਰ ਪੈਂਦਾ ਹੈ। ਕਹਿੰਦਾ, ਚੱਲ ਤੁਸੀਂ ਐਵੇਂ ਮਾਵਾਂ ਧੀਆਂ ਫਿਕਰ ਨਾ ਕਰੋ, ਮੈਂ ਦੇਖਦਾ ਹਾਂ ਅੱਗੇ ਕੀ ਬਣਦਾ ਹੈ। ਉਹ ਆਪਣੇ ਘਰੇ ਚਲਿਆ ਜਾਂਦਾ ਹੈ। ਉੱਧਰ ਆਪਣੀ ਭੈਣ ਕੋਲ ਆਈ ਹੁੰਦੀ ਹੈ ਦਵਿੰਦਰ, ਤਾਂ ਉਹ ਦੋਨੋਂ ਬੈਠੀਆਂ ਗੱਲਾਂ ਕਰਦੀਆਂ ਹਨ। ਉਹ ਕਹਿੰਦੀ ਹੈ ਕਿ ਤੇਰਾ ਦਿਓਰ ਮਿਲਿਆ ਸੀ ਜਿਹਦੇ ਵੱਲ ਸੰਦੀਪ ਦਾ ਰਿਸ਼ਤਾ ਹੋਣਾ। ਤਾਂ ਉਹ ਕਹਿੰਦੀ, ਹਾਂ ਹਾਂ, ਹੁਣ ਤਾਂ ਕਹਿੰਦੀ ਇਹਦੀ ਹਵਾ ਹੀ ਹੋਰ ਹੈ। ਉਹ ਕਹਿੰਦੀ, ਹੁਣ ਕੀ ਹੋ ਗਿਆ? ਉਹ ਕਹਿੰਦੀ, ਇਸ ਦਾ ਰਿਸ਼ਤਾ ਹੋਣ ਲੱਗਿਆ ਹੈ। ਤੇ ਉਹ ਕਹਿੰਦੀ ਹੈ ਕਿ ਕੌਣ ਕਰਾਉਣ ਲੱਗਿਆ? ਉਹ ਕਹਿੰਦੀ, ਕਰਾਉਣਾ ਕਿਹਨੇ ਹੈ, ਜਿਹੜੀ ਇਹਦੀ ਭੈਣ ਹੈ ਤੇ ਤੁਹਾਡੀ ਭੂਆ ਦੀ ਨੂੰਹ ਬਣ ਗਈ, ਉਹ ਕਰਾਉਂਦੀ ਹੈ। ਉਹ ਕਹਿੰਦੀ, ਅੱਛਾ। ਤੇ ਕਹਿੰਦੀ ਹੈ ਕਿ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ, ਮੇਰੇ ਤੱਕ ਤਾਂ ਉਹਨਾਂ ਨੇ ਭਿੰਸ ਵੀ ਨਹੀਂ ਪੈਣ ਦਿੱਤੀ, ਨਾ ਹੀ ਭੂਆ ਨੇ ਦੱਸਿਆ। ਤੇ ਉਹ ਕਹਿੰਦੀ ਹੈ ਕਿ ਤੁਹਾਡੀ ਭੂਆ ਨੂੰ ਤਾਂ ਅੱਧੀ ਗੱਲ ਦਾ ਹੀ ਪਤਾ ਹੈ, ਜਿਹੜੀ ਕੁੜੀ ਦਾ ਇਹ ਰਿਸ਼ਤਾ ਕਰਾਉਂਦੀ ਹੈ ਉਸ ਦੇ ਕੁੜੀ ਵੀ ਹੈ। ਤਾਂ ਉਹ ਕਹਿੰਦੀ, ਹਾਂ ਮੈਨੂੰ ਪਤਾ ਹੈ, ਸਾਡੀ ਤਾਂ ਰਿਸ਼ਤੇਦਾਰੀ ਵਿੱਚ ਹੈ। ਕਹਿੰਦੀ ਹੈ ਕਿ ਇਹ ਕੁੜੀ ਲਿਆਉਣ ਦੇ ਚੱਕਰ ਵਿੱਚ ਨਹੀਂ ਤੇ ਤੁਹਾਡੀ ਭੂਆ ਤੋਂ ਲੁਕੋ ਰੱਖ ਰਹੇ ਹੈ ਤੇ ਉਸਦੇ ਕੁੜੀ ਦੇ ਭਰਾ ਭਰਜਾਈ ਨੂੰ ਸਾਰੀ ਗੱਲ ਦਾ ਪਤਾ ਹੈ। ਉਹ ਕਹਿੰਦੀ, ਅੱਛਾ, ਤੇ ਇੰਨੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਹਨ। ਕਹਿੰਦੀ ਹੈ ਕਿ ਕੋਈ ਨਾ, ਮੈਂ ਵੇਖਦੀ ਹਾਂ ਹੁਣ ਅੱਗੇ ਇਹ ਕੀ ਕਰਦੇ ਹੈ। ਤੇ ਉਹ ਇਕੱਲੀ ਬੈਠੀ ਹੀ ਸੋਚ ਰਹੀ ਹੁੰਦੀ ਹੈ ਕਿ ਚੱਲ ਮੈਂ ਦੇਖਦੀ ਹਾਂ ਕੀ ਬਣਨਾ ਹੈ। ਉੱਧਰ ਸੋਨੂੰ ਆਪਣੇ ਘਰ ਐਂਟਰ ਕਰ ਜਾਂਦਾ ਹੈ ਤੇ ਜੀਤਾ ਕਹਿੰਦੀ ਹੈ ਕਿ ਤੁਸੀਂ ਬਾਹਰੋਂ ਆਏ ਹੋ ਤੇ ਬਾਹਰ ਸੁਣ ਕੇ ਨਹੀਂ ਆਏ ਕਿ ਬਾਹਰ ਕਿੰਨਾ ਰੌਲਾ ਪੈ ਰਿਹਾ ਸੀ? ਤਾਂ ਉਹ ਕਹਿੰਦਾ ਹੈ ਕਿ ਹਾਂ। ਉਹ ਸਾਰੀ ਗੱਲ ਦੱਸਦਾ ਹੈ ਕਿ ਉੱਧਰ ਮਣੀ ਭਾਜੀ ਆਏ ਸੀ, ਉਹ ਗੁਰਮੀਤ ਨੂੰ ਛੱਡ ਗਏ, ਪਤਾ ਨਹੀਂ ਕੀ ਗੱਲ ਹੋਈ ਉਹਨਾਂ ਦੀ ਆਪਸ 'ਚ ਕੋਈ ਗੱਲਬਾਤ ਹੋ ਗਈ। ਉਹ ਕਹਿੰਦੀ, ਤੁਸੀਂ ਪੁੱਛਣਾ ਤਾਂ ਸੀ। ਤੇ ਉਹ ਕਹਿੰਦਾ ਹੈ ਕਿ ਪੁੱਛਣਾ ਮੈਂ ਕੀ ਸੀ, ਚਾਚੀ, ਉਹ ਕਹਿੰਦੀ, ਚੱਲ ਆਪਾਂ ਚਾਚੀ ਵੱਲ ਚੱਲਾਂਗੇ ਅਤੇ ਫਿਰ ਪੁੱਛ ਕੇ ਆਵਾਂਗੇ। ਉਹ ਕਹਿੰਦਾ, ਤੈਨੂੰ ਕੀ ਲੱਗਦਾ ਹੈ ਚਾਚੀ ਇੰਨੀ ਕੂਲੀ ਹੈ ਜਿਹੜੀ ਤੈਨੂੰ ਦੱਸ ਦੇਊਗੀ? ਤਾਂ ਉਹ ਕਹਿੰਦੀ ਹਾਂ, ਉਹ ਕਹਿੰਦਾ ਹੈ ਕਿ ਹਾਂ, ਚਾਚੀ ਤਾਂ ਆਪਣੀਆਂ ਗੱਲਾਂ ਨੂੰ ਲੁਕਾਉਂਦੀ ਹੀ ਹੁੰਦੀ, ਆਪਾਂ ਨੂੰ ਨਹੀਂ ਦੱਸਦੀ। ਤਾਂ ਜੀਤਾ ਕਹਿੰਦੀ ਹੈ ਕਿ ਉਹ ਆਪਣੀਆਂ ਹੀ ਗੱਲਾਂ ਸਾਰੀਆਂ ਘਰ ਦੀਆਂ ਜਾਣਦੀ ਹੈ ਅਤੇ ਪਰ ਆਪਾਂ ਨੂੰ ਕੋਈ ਗੱਲ ਨਹੀਂ ਦੱਸਦੀ। ਉਹ ਕਹਿੰਦਾ, ਮੈਨੂੰ ਤਾਂ ਲੱਗਦਾ ਆਪਣੇ ਘਰ ਵਿੱਚ ਰਿਵਾਜ ਹੀ ਤੁਰ ਪਿਆ ਕੁੜੀਆਂ ਦੇ ਘਰੇ ਬਹਿਣ ਦਾ। ਤਾਂ ਉਹ ਕਹਿੰਦੀ, ਨਹੀਂ ਨਹੀਂ, ਇਹ ਤਾਂ ਆਪਦੇ ਹੱਥ ਹੀ ਹੁੰਦਾ। ਪਹਿਲਾਂ ਆਪਾਂ ਪੈਸਿਆਂ ਪਿੱਛੇ ਸੰਦੀਪ ਨੂੰ ਘਰ ਲੈ ਆਏ, ਹੁਣ ਆਪਾਂ ਨੂੰ ਐਂ ਲੱਗਿਆ ਬਾਨੀ ਨਹੀਂ, ਤਾਂ ਹੁਣ ਆਪਾਂ ਇਸ ਨੂੰ ਉੱਥੇ ਛੱਡ ਆਵਾਂਗੇ। ਉੱਧਰ ਸੰਦੀਪ ਆਪਣੀ ਗੁਰਮੇਹਰ ਨਾਲ ਬੈਠੀ ਗੱਲਾਂ ਕਰ ਰਹੀ ਹੁੰਦੀ ਹੈ, ਉਸਨੂੰ ਪੜ੍ਹਾ ਰਹੀ ਹੁੰਦੀ ਹੈ। ਤਾਂ ਉਹ ਸੋਨੂੰ ਦੀ ਵਾਈਫ ਜੀਤਾ ਉਸਨੂੰ ਕਹਿੰਦੀ ਹੈ ਕਿ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਵੀ ਕਰਨੀ ਸੀ। ਕਹਿੰਦੀ ਹੈ ਕਿ ਉਹ ਬਹੁਤ ਜ਼ਰੂਰੀ ਗੱਲ ਹੈ। ਕਹਿੰਦੀ ਹੈ ਕਿ ਮੈਂ ਤੁਹਾਨੂੰ ਅੰਦਰ ਜਾ ਕੇ ਦੱਸੂੰਗੀ, ਇੱਥੇ ਨਹੀਂ ਕਰਨੀ। ਕਹਿੰਦੀ ਹੈ ਕਿ ਤੁਸੀਂ ਵੀ ਉਹ ਗੱਲ ਕਿਸੇ ਕੋਲ ਨਹੀਂ ਕਰਨੀ, ਆਪਣੇ ਦੋਨਾਂ ਵਿੱਚ ਹੀ ਰਵੇ। ਕਹਿੰਦੀ ਹੈ ਕਿ ਉਹ ਕਹਿੰਦਾ, ਇੱਥੇ ਦੱਸ ਦੇ। ਤਾਂ ਕਹਿੰਦੀ ਹੈ ਕਿ ਨਹੀਂ, ਇੱਥੇ ਤਾਂ ਕੰਧਾਂ ਨੂੰ ਵੀ ਕੰਨ ਹੁੰਦੇ ਹੈ, ਜੇ ਮੈਂ ਤੁਹਾਨੂੰ ਇੱਥੇ ਦੱਸ ਦਿੱਤੀ। ਅਤੇ ਅੰਦਰ ਬੈਠੀ ਸੰਦੀਪ ਆਪਣੇ ਬੱਚੇ ਨੂੰ ਪੜ੍ਹਾ ਰਹੀ ਹੁੰਦੀ ਹੈ ਅਤੇ ਜੀਤਾ ਆ ਕੇ ਗੁਰਮੇਹਰ ਨੂੰ ਬਹੁਤ ਹੀ ਪਿਆਰ ਕਰਨ ਲੱਗ ਜਾਂਦੀ ਹੈ। ਤਾਂ ਸਾਰੇ ਸੋਨੂੰ ਅਤੇ ਸੰਦੀਪ ਹੈਰਾਨ ਹੋ ਜਾਂਦੇ ਹਨ ਅਤੇ ਉਸਨੂੰ ਕਹਿੰਦੀ ਹੈ ਕਿ ਇਸ ਨੂੰ ਸੰਤਰੇ ਖਵਾ, ਅੱਜ ਕਿਉਂ ਨਹੀਂ ਖਵਾਉਂਦੀ ਇਸ ਨੂੰ ਸੰਤਰੇ? ਮੇਰੇ ਪੁੱਤ ਨੂੰ, ਮੇਰੀ ਐਡੀ ਸੋਹਣੀ ਧੀ ਆ, ਸੰਤਰੇ ਖਾਊਗੀ। ਤਾਂ ਸੰਦੀਪ ਨੂੰ ਬਹੁਤ ਹੀ ਹੈਰਾਨੀ ਹੁੰਦੀ, ਤਾਂ ਉਹ ਕਹਿੰਦੀ ਹੈ ਕਿ ਆਹ ਮੇਰਾ ਪੁੱਤ ਮੈਨੂੰ ਜੱਫੀ ਪਾਊਗਾ, ਕਿਉਂਕਿ ਜੀਤਾ ਦੀ ਤਾਂ ਹੋਰ ਹੀ ਚਾਲ ਹੈ ਜੋ ਕਿ ਉਸਨੇ ਪਲੈਨ ਕੀਤੀ ਹੋਈ ਹੈ ਸੋਨੂੰ ਦੇ ਮਾਮੇ ਦੀ ਨੂੰਹ ਨਾਲ ਕਿ ਗੁਰਮੇਹਰ ਨੂੰ ਆਪਣੇ ਕੋਲ ਰੱਖੂਗੀ। ਤਾਂ ਇਹ ਸਭ ਵੇਖ ਕੇ ਸੋਨੂੰ ਹੈਰਾਨ ਹੋ ਜਾਂਦਾ ਹੈ ਕਿ ਜੀਤਾ ਕਰ ਕੀ ਰਹੀ ਹੈ ਅਤੇ ਸੰਦੀਪ ਵੀ ਹੈਰਾਨ ਹੋ ਜਾਂਦੀ ਹੈ। ਅਤੇ ਪਰ ਜਦੋਂ ਉਹ ਅੰਦਰ ਚਲੇ ਜਾਂਦੇ ਹਨ ਤਾਂ ਸੰਦੀਪ ਸੋਚਦੀ ਹੈ ਕਿ ਇਹ ਕਿਵੇਂ ਹੋ ਗਿਆ, ਅਤੇ ਉਹ ਗੁਰਮੇਹਰ ਨੂੰ ਕਹਿੰਦੀ ਹੈ ਕਿ ਪੁੱਤ, ਤੂੰ ਮੇਰੇ ਚੁੰਡੀ ਤਾਂ ਵੱਢ, ਮੈਂ ਵੇਖਾਂ ਕਿ ਤੇਰੀ ਮਾਮੀ ਨੇ ਜੋ ਕੀਤਾ ਉਹ ਸੱਚ ਸੀ ਜਾਂ ਮੈਂ ਕੋਈ ਸੁਪਨਾ ਹੀ ਵੇਖ ਰਹੀ ਸੀ, ਕਿਉਂਕਿ ਉਸ ਨੂੰ ਹੈਰਾਨੀ ਤਾਂ ਹੋਣੀ ਹੀ ਸੀ, ਕਿਉਂਕਿ ਕਦੇ ਵੀ ਜੀਤਾ ਨੇ ਉਸਦੀ ਬੇਟੀ ਨੂੰ ਪਿਆਰ ਨਹੀਂ ਕੀਤਾ। ਤਾਂ ਉਹ ਕਹਿੰਦੀ ਹੈ, ਜੇ ਮੇਰੀ ਭਾਬੀ ਐਵੇਂ ਪਿਆਰ ਕਰਨ ਲੱਗ ਜਾਵੇ ਤਾਂ ਮੈਨੂੰ ਹੋਰ ਕੀ ਚਾਹੀਦਾ ਹੈ। ਅਤੇ ਫਿਰ ਸੋਨੂੰ ਉਹ ਦੋਨੋਂ ਮਾਵਾਂ ਧੀਆਂ ਬੈਠੀਆਂ ਹੁੰਦੀਆਂ ਹਨ ਅਤੇ ਉਹ ਕਹਿੰਦੀ ਹੈ ਕਿ ਮੇਰੇ ਤਾਂ ਦਿਨ ਹੀ ਬਦਲ ਜਾਣਗੇ ਜੇ ਭਾਬੀ ਮੇਰੀ ਗੁਰਮੇਹਰ ਨੂੰ ਇੰਨਾ ਪਿਆਰ ਕਰਨ ਲੱਗ ਜਾਵੇ। ਤਾਂ ਉਹ ਪਰਮਾਤਮਾ ਅੱਗੇ ਅਰਦਾਸ ਕਰਦੀ ਹੈ ਕਿ ਪਰਮਾਤਮਾ, ਤੂੰ ਮੇਰੇ ਦਿਨ ਬਦਲ ਹੀ ਦੇਵੇਂਗਾ, ਮੈਨੂੰ ਪਤਾ ਹੀ ਹੈ। ਉੱਧਰ ਅੰਦਰ ਜੀਤਾ ਸੋਨੂੰ ਨੂੰ ਲੈ ਕੇ ਚਲੀ ਬੈਠੀ ਹੁੰਦੀ ਤਾਂ ਸੋਨੂੰ ਜਾ ਕੇ ਕਹਿੰਦਾ, ਜੀਤਾ, ਮੈਂ ਇਹ ਕੀ ਵੇਖ ਰਿਹਾ ਸੀ, ਤੈਨੂੰ ਗੁਰਮੇਹਰ ਦਾ ਇੰਨਾ ਪਿਆਰ? ਔਰ ਉਹ ਕਹਿੰਦੀ ਹੈ ਕਿ ਮੈਨੂੰ ਤਾਂ ਗੁਰਮੇਹਰ ਦਾ ਕਦੇ ਵੀ ਪਿਆਰ ਨਾ ਆਵੇ। ਕਹਿੰਦੀ ਹੈ ਕਿ ਤੁਸੀਂ ਕਿਹੜੇ ਭੁਲੇਖੇ ਵਿੱਚ ਫਿਰਦੇ ਹੋ? ਤਾਂ ਉਹ ਕਹਿੰਦਾ ਹੈ ਕਿ ਜੋ ਫਿਰ ਮੈਂ ਬਾਹਰ ਵੇਖਿਆ ਉਹ ਸਭ ਕੀ ਸੀ? ਉਹ ਕਹਿੰਦੀ, ਤੁਹਾਨੂੰ ਨਹੀਂ ਪਤਾ, ਉਹ ਤਾਂ ਮੇਰੀ ਇੱਕ ਸਾਜ਼ਿਸ਼ ਹੈ ਜੋ ਮੈਂ ਤੁਹਾਨੂੰ ਦੱਸਾਂਗੀ ਤੇ ਤੁਹਾਨੂੰ ਮੇਰਾ ਸਾਥ ਦੇਣਾ ਪਵੇਗਾ। ਉਹ ਉਸ ਨੂੰ ਸਾਰੀ ਗੱਲ ਦੱਸਦੀ ਹੈ ਜੋ ਆਪਣੀ ਉਹ ਸੋਨੂੰ ਦੇ ਮਾਮੇ ਦੀ ਨੂੰਹ ਨਾਲ ਉਸਨੇ ਪਲੈਨ ਕੀਤੀ ਹੁੰਦੀ ਹੈ। ਉਹ ਕਹਿੰਦੀ ਹੈ ਕਿ ਇਸ ਨੂੰ ਆਪਾਂ ਆਪਣੇ ਕੋਲ ਰੱਖ ਲਵਾਂਗੇ। ਤਾਂ ਉਹ ਕਹਿੰਦਾ, ਤੂੰ ਪਾਗਲ ਹੋ ਗਈ ਹੈ, ਕਦੇ ਤਾਂ ਤੂੰ ਕਹਿੰਦੀ ਸੀ ਇਸ ਦੇ ਖਰਚੇ ਹੈ ਤੇ ਹੁਣ ਤੂੰ ਕਹਿੰਦੀ ਹੈ ਇਸ ਨੂੰ ਕੋਲੇ ਰੱਖ ਲਵਾਂਗੇ। ਉਹ ਕਹਿੰਦੀ ਹੈ ਕਿ ਤੁਹਾਨੂੰ ਇਹੀ ਤਾਂ ਪਤਾ ਨਹੀਂ, ਇਸ ਵਿੱਚ ਵੀ ਮੇਰੀ ਇੱਕ ਚਾਲ ਹੈ। ਉਹ ਕਹਿੰਦਾ, ਚੱਲ ਮੈਨੂੰ ਤੇਰੀਆਂ ਚਾਲਾਂ ਨਹੀਂ ਸਮਝ ਆਉਂਦੀਆਂ, ਤੇਰੀਆਂ ਤੈਨੂੰ ਹੀ ਸਮਝ ਆਉਂਦੀਆਂ ਹਨ। ਉੱਧਰ ਪਿੰਕੀ ਦੀ ਮੰਮੀ ਆ ਜਾਂਦੀ ਹੈ ਕਿਉਂਕਿ ਉਸਦੀ ਭੂਆ ਨੇ ਸੱਦੀ ਹੁੰਦੀ। ਤਾਂ ਪਿੰਕੀ ਵੇਖ ਕੇ ਹੈਰਾਨ ਹੋ ਜਾਂਦੀ ਹੈ ਕਿ ਇਹ ਮੰਮੀ ਕਿੱਧਰ ਆ ਗਈ। ਤਾਂ ਉਹ ਕਹਿੰਦੀ ਹੈ ਕਿ ਮੰਮੀ, ਮੈਂ ਪਾਣੀ ਲੈ ਕੇ ਆਵਾਂ? ਉਸਦੀ ਮੰਮੀ ਕਹਿੰਦੀ ਹੈ ਕਿ ਮੈਨੂੰ ਪਾਣੀ ਦੀ ਕੋਈ ਲੋੜ ਨਹੀਂ, ਤੂੰ ਤਾਂ ਮੇਰਾ ਮੈਨੂੰ ਲੱਗਦਾ ਇਸ ਘਰ ਵਿੱਚੋਂ ਦਾਣਾ ਪਾਣੀ ਜਮਾਂ ਹੀ ਮੁਕਾ ਦੇਣਾ ਹੈ। ਕਹਿੰਦੀ ਹੈ ਕਿ ਮੈਂ ਤੈਨੂੰ ਇੰਨਾ ਸਮਝਾ ਚੁੱਕੀ ਹਾਂ, ਪਰ ਤੈਨੂੰ ਸਮਝ ਕਿਉਂ ਨਹੀਂ ਆਉਂਦੀ? ਉਹ ਕਹਿੰਦੀ ਹੈ ਕਿ ਜਦੋਂ ਕਮਲ ਨੂੰ ਪਤਾ ਲੱਗਿਆ ਜਾਂ ਤੇਰੀ ਸੱਸ ਨੂੰ ਪਤਾ ਲੱਗਿਆ ਤਾਂ ਬਣੂਗਾ ਕੀ? ਉੱਧਰ ਸੋਨੂੰ ਕਹਿੰਦਾ ਹੈ, ਚੱਲ ਮੈਨੂੰ ਦੱਸ ਤੇਰਾ ਅਸਲੀ ਪਲਾਨ ਕੀ ਹੈ? ਤਾਂ ਉਹ ਕਹਿੰਦੀ ਹੈ ਕਿ ਗੁਰਮੇਹਰ ਨੂੰ ਰੱਖ ਕੇ ਤਾਂ ਆਪਣੇ ਕੋਲ 25 ਲੱਖ ਦੀ FD ਹੋ ਜਾਣੀ। ਉਹ ਕਹਿੰਦਾ, ਉਹ ਕਿਵੇਂ? ਕਹਿੰਦੀ ਹੈ ਕਿ ਅੱਜ ਕੱਲ੍ਹ ਕੰਮ ਵਾਲੀਆਂ ਤਾਂ ਇੰਨੀਆਂ ਮਹਿੰਗੀਆਂ ਹਨ ਤੇ ਜੇ ਆਪਾਂ ਗੁਰਮੇਹਰ ਨੂੰ ਰੱਖ ਲਿਆ ਤਾਂ ਆਪਣਾ ਸਾਲ ਦਾ ਲੱਖ ਰੁਪਇਆ ਬਚੂਗਾ। ਕਹਿੰਦੀ ਹੈ ਕਿ ਮੈਂ ਹੌਲੀ ਹੌਲੀ ਇਸ ਨੂੰ ਕੰਮ ਵਿੱਚ ਲਾ ਲੈਣਾ ਹੈ ਤੇ ਆਪਾਂ ਕਿਹੜਾ ਇਸ ਨੂੰ, ਉਹ ਕਹਿੰਦਾ, ਫਿਰ ਆਪਾਂ ਖਰਚੇ ਕਿੱਥੋਂ ਪੂਰੇ ਕਰਾਂਗੇ? ਤਾਂ ਕਹਿੰਦੀ ਹੈ ਕਿ ਆਪਾਂ ਕਿਹੜਾ ਇਸ ਨੂੰ ਉਵੇਂ ਪੜ੍ਹਾਉਣਾ ਹੈ ਜਿਵੇਂ ਇਸ ਦੀ ਮਾਂ ਪੜ੍ਹਾਉਂਦੀ, ਮਾਂ ਨੂੰ ਤਾਂ ਕਹਿੰਦੀ ਆਪਾਂ ਤੋਰ ਹੀ ਦੇਣਾ, ਆਪਾਂ ਇਸ ਨੂੰ ਆਪਣੀ ਮਰਜ਼ੀ ਨਾਲ ਪੜ੍ਹਾਵਾਂਗੇ, ਸਰਕਾਰੀ ਸਕੂਲ ਪੜ੍ਹਾਵਾਂਗੇ, ਉੱਥੋਂ ਹੀ ਖਾਣਾ ਖਾ ਆਇਆ ਕਰੂਗੀ, ਘਰੋਂ ਕੋਈ ਖਰਚਾ ਨਹੀਂ ਹੋਣਾ ਅਤੇ ਕੰਮ ਵਾਲੀ ਦਾ ਖਰਚਾ ਬਚ ਜਾਊ। ਇਸ ਨੂੰ ਮੈਂ ਹੌਲੀ ਹੌਲੀ ਕੰਮ ਸਿਖਾ ਲੈਣਾ ਹੈ ਅਤੇ ਸਾਰਾ ਕੰਮ ਇਹ ਮੇਰਾ ਘਰ ਦਾ ਕਰ ਦਿਆ ਕਰੂ। ਤਾਂ ਜੀਤਾ ਸੋਨੂੰ ਕਹਿੰਦਾ ਹੈ ਕਿ ਵਾਹ ਜੀਤਾ, ਮੈਂ ਤੇਰੇ ਦਿਮਾਗ ਨੂੰ ਮੰਨ ਗਿਆ ਵੀ ਤੂੰ ਕਿੱਥੋਂ ਤੱਕ ਸੋਚ ਸਕਦੀ ਹੈ। ਤਾਂ ਉਹ ਕਹਿੰਦਾ, ਉਸਦੀ ਮਾਂ ਨੇ ਮੰਨਣਾ ਨਹੀਂ। ਉਹ ਕਹਿੰਦੀ ਹੈ ਕਿ ਐਵੇਂ ਕਿਵੇਂ ਨਹੀਂ ਮੰਨਣਾ, ਉਸ ਨੂੰ ਤਾਂ ਆਪਾਂ ਮਨਾ ਹੀ ਲੈਣਾ। ਕਹਿੰਦੀ, ਜਦੋਂ ਮੈਂ 2-3 ਦਿਨ ਗੁਰਮੇਹਰ ਨੂੰ ਪਿਆਰ ਕੀਤਾ ਤਾਂ ਸੰਦੀਪ ਨੇ ਤਾਂ ਮੇਰੀਆਂ ਗੱਲਾਂ ਵਿੱਚ ਆਪ ਹੀ ਆ ਜਾਣਾ ਹੈ। ਕਹਿੰਦੀ ਹੈ ਕਿ ਉਸਨੂੰ ਤਾਂ ਇਹ ਲੱਗੂ ਭਾਬੀ ਮੇਰੀ ਕੁੜੀ ਨੂੰ ਕਿੰਨਾ ਪਿਆਰ ਕਰਨ ਲੱਗੀ। ਬਾਕੀ ਉਹ ਕਹਿੰਦੀ ਹੈ, ਤੁਸੀਂ ਗੱਲ ਹੀ ਇਸ ਢੰਗ ਨਾਲ ਕਰਿਓ ਵੀ ਸੰਦੀਪ, ਅਸੀਂ ਤੇਰਾ ਰਿਸ਼ਤਾ ਵੇਖ ਲਿਆ ਹੈ ਅਤੇ ਹੁਣ ਤੇਰਾ ਅਸੀਂ ਉੱਥੇ ਰਿਸ਼ਤਾ ਕਰ ਹੀ ਦੇਣਾ ਹੈ ਅਤੇ ਅਸੀਂ ਤੇਰੀ ਕੋਈ ਰਾਏ ਨਹੀਂ ਲੈਣੀ। ਤਾਂ ਉਹ ਕਹਿੰਦੀ ਹੈ ਕਿ ਉਸਦੀ ਕੀ ਮਜਾਲ ਹੈ ਕਿ ਉਹ ਕਵੇ ਵੀ ਮੈਂ ਰਿਸ਼ਤਾ ਨਹੀਂ ਕਰਾਉਣਾ। ਤਾਂ ਕਹਿੰਦੀ ਹੈ ਕਿ ਬਸ ਆਪਾਂ ਸੰਦੀਪ ਨੂੰ ਤੋਰ ਦੇਣਾ ਹੈ ਅਤੇ ਕੁੜੀ ਨੂੰ ਆਪਾਂ ਆਪਣੇ ਕੋਲ ਰੱਖਾਂਗੇ। ਆਪਾਂ ਨੂੰ ਕੱਲ੍ਹ ਨੂੰ, ਉਹ ਕਹਿੰਦੀ ਹੈ ਕਿ ਮੈਨੂੰ ਤਾਂ ਸਾਰੀ ਉਮਰ ਦਾ ਨੌਕਰ ਮਿਲ ਜਾਊਗਾ, ਮੇਰੇ ਨਾਲ ਸਾਰੇ ਕੰਮ ਕਰਾਇਆ ਕਰੂਗੀ। ਤਾਂ ਸੋਨੂੰ ਕਹਿੰਦਾ ਹੈ ਕਿ ਵੇਖ ਲੈ, ਜਿਵੇਂ ਤੂੰ ਕਹੇਂਗੀ ਮੈਂ ਤਾਂ ਉਵੇਂ ਹੀ ਕਰ ਲਊਂਗਾ। ਪਹਿਲਾਂ ਤੈਨੂੰ ਕੁੜੀ ਚੰਗੀ ਨਹੀਂ ਸੀ ਲੱਗਦੀ, ਤੂੰ ਕਹਿੰਦੀ ਸੀ ਮਾਵਾਂ ਧੀਆਂ ਐਵੇਂ ਬੈਠੀਆਂ ਹਨ, ਹੁਣ ਤੂੰ ਦੂਜੇ ਪਾਸੇ ਹੋ ਗਈ। ਉਹ ਕਹਿੰਦੀ, ਹੁਣ ਮੈਂ ਹੋਰ ਸਕੀਮ ਲਾਈ ਹੈ। ਜੇ।